ਮਿੰਟੂ ਜੀ, khadoor sahib ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈਗਾ?
ਦੇਖੋ, khadoor sahib ਦਾ ਜਿਹੜਾ ਹਲਕਾ ਵੈਸੇ ਬੜਾ ਰੌਚਕ, ਅੱਗੇ ਵੀ ਤੁਹਾਨੂੰ ਮੈਂ ਦੱਸਿਆ ਕਿ ਇੱਕ ਮਾਲਵੇ ਦਾ ਹਲਕਾ ਆ ਗਿਆ, ਵਿੱਚੋਂ ਮਾਝੇ ਦੇ ਆ ਗਏ, ਦੁਆਬੇ ਦੇ ਆ ਗਏ, ਤੇ ਉੱਥੇ ਦਾਅਵੇਦਾਰੀਆਂ ਵੀ ਮਾਝਾ ਮਾਲਵਾ ਦੁਆਬਾ, ਜਿਵੇਂ ਸਰਦੂਲ ਸਿਕੰਦਰ ਕਹਿੰਦਾ ਸੀ ਨਾ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਗਿੱਧੇ ਦੇ ਵਿੱਚ ਪਾਉਣ ਭੜਥੂ। ਉਹਨੇ ਕਿਸੇ ਇੱਕ ਰੀਜ਼ਨ ਦਾ ਨਹੀਂ ਕਿਹਾ ਵੀ ਕਿਤੇ ਕੋਈ ਦੂਜਾ ਕਵੇ ਕਿ ਮਤਲਬ ਕਿ ਸਾਡੇ ਨਾਲ ਵਿਤਕਰਾ ਕੀਤਾ।
ਹਾਂ, ਵੀ ਮੰਨ ਲਓ ਮਾਲਵੇ ਵਾਲੇ ਨਾਲ ਲਾਉਣ, ਦੁਆਬੇ ਵਾਲੇ ਨਾਲ ਲਾਉਣ ਜਾਂ ਮਾਝੇ ਵਾਲੇ ਨਾਲ ਲਾਉਣ ਗਾਣਾ।
ਤੇ ਉਸੇ ਤਰ੍ਹਾਂ ਦਾਅਵੇਦਾਰੀਆਂ ਵੀ ਤਿੰਨ ਹੋ ਗਈਆਂ। ਇੱਕ ਦੁਆਬੇ ਚੋਂ ਰਾਣਾ ਫੈਮਿਲੀ ਹੋ ਗਈ, ਦੂਜੀ ਕਹਿੰਦੇ kulbir zira, ਉਹ ਵੀ ਤੇਜ਼ ਹੋ ਗਿਆ।
ਹੋ ਹੋ ਹੋ, ਅੱਛਾ ਜੀ, ਉਹਨਾਂ ਨੇ ਵੀ ਨਜ਼ਰ ਮਾਰੀ।
ਬਿਲਕੁਲ, ਉਹ ਬਾਜਵਾ ਸਾਹਿਬ ਦਾ ਤਾਂ ਤੁਹਾਨੂੰ ਪਤਾ ਬੜਾ ਕਰੀਬੀ ਆ। ਤੇ ਤੀਜੇ ਪਾਸੇ ਭੁੱਲਰ ਫੈਮਿਲੀ ਮਾਝੇ 'ਚ ਹੋ ਗਈ, ਸੁਖਪਾਲ ਭੁੱਲਰ ਹੋ ਰਹੀ, ਜਿਹੜਾ ਬੱਤੀ ਲਾਈ ਫਿਰਦਾ ਸੀਗਾ, ਵੀਆਈਪੀ ਕਲਚਰ ਖਤਮ ਹੋਣ ਤੋਂ, ਕਹਿੰਦਾ ਭਾਊ ਯਾਰ ਸਾਡਾ ਪਤਾ ਕਿਸ ਤਰ੍ਹਾਂ ਲੱਗੇਗਾ ਵੀ ਇਹ ਵਿਧਾਇਕ ਉਤਰਾ ਕੌਣ ਸਿਆਣਦਾ ਹੀ ਸਾਨੂੰ, ਇਹ ਤਹਿਸੀਲ ਚਲਾਈ ਫਿਰਦੇ ਸੀ ਬੱਤੀ।
ਗੱਲ ਤਾਂ ਠੀਕ ਹੈ ਫਿਰ ਉਹਨਾਂ ਦੀ, ਕਹਿੰਦਾ ਜਦੋਂ ਬਣਾਇਆ ਹੁਣ ਵੀ ਸਮਾਰਕ ਨਿਆਰੇ ਤਾਂ ਲੈ ਲਈਏ, ਜੇ ਲੱਜਤ ਹੀ ਨਾ ਹੋਵੇ ਵਿਧਾਇਕ ਬਣ ਕੇ।
ਆ ਬਈ ਆ ਵੀ ਬੱਤੀ ਤੋਂ ਬਗੈਰ ਸਾਨੂੰ ਸਿਆਣਨਾ ਕਿਵੇਂ ਆ?
ਜੀ
ਤੇ ਇਦਾਂ ਆ ਕਿ ਹੁਣ ਚਰਚਾਵਾਂ ਚੱਲਦੀਆਂ ਪਈਆਂ ਕਿ ਜਸਵੀਰ ਡਿੰਪਾ ਉਹ ਤੇ ਬਈ ਕਹਿੰਦੇ ਕਿ ਇਸ ਵੇਲੇ ਦਾਅਵੇਦਾਰੀ ਤੋਂ ਪਿਛਾਂਹ ਹਟ ਗਏ ਆ, ਤੇ ਜਿਵੇਂ ਹੀ ਦਾਅਵੇਦਾਰੀ ਤੋਂ ਪਿਛਾਂਹ ਹਟੇ ਆ, ਇਹ ਦੋ ਫੈਮਲੀਆਂ, ਜੀਰਾ ਫੈਮਿਲੀ, ਇਹ ਵੀ ਫੈਮਿਲੀ ਆ ਨਾ, ਇੰਦਰਜੀਤ ਸਿੰਘ ਜੀਰਾ ਤੇ ਉਹਦਾ ਬੇਟਾ kulbir zira, inderjit zira ਤੇ ਹੁਣ ਹੈ ਨਹੀਂਗਾ, ਤਾਂ ਕੁਲਬੀਰ ਜੀਰਾ ਅੱਗੇ ਵਧ ਰਿਹਾ ਕਿ ਯਾਰ ਮੈਨੂੰ ਦਿਓ ਟਿਕਟ। ਉਧਰੋਂ ਭੁੱਲਰ ਫੈਮਿਲੀ ਤੁਹਾਨੂੰ ਪਤਾ ਹੀ ਆ, ਗੁਰਚੇਤ ਭੁੱਲਰ ਜੀ ਆਪ ਵੀ ਤੇ ਸੁਖਪਾਲ ਭੁੱਲਰ, ਉਹ ਵੀ ਕਿਤੇ ਨਾ ਕਿਤੇ ਐਕਟਿਵ ਹੋ ਗਏ ਆ ਕਿ ਸ਼ਾਇਦ ਟਿਕਟ ਇੱਧਰ ਡਿੱਗ ਪਵੇ।
ਜੀ, ਹਾਂਜੀ ਹਾਂਜੀ
ਬਾਕੀ ਹੁਣ ਵੇਖੋ ਅੱਗੇ ਕਿਹਨੂੰ ਇਹ ਟਿਕਟ ਮਿਲਦੀ ਆ khadoor sahib ਦੀ। ਪਰ ਇੱਕ ਅਨਾਰ ਦੋ ਚਾਰ ਬਿਮਾਰ, ਉਹ ਤਾਂ ਸੁਭਾਵਿਕ ਹੀ ਆ ਨਾ, ਦਾਅਵੇਦਾਰੀ ਤੇ ਹੋਣੀ ਆ। ਪਰ ਇਹ ਹੁੰਦਾ ਕਿ ਜਿਹਨੂੰ ਟਿਕਟ ਮਿਲ ਜਾਂਦੀ ਆ ਉਹ ਬਾਗੋ ਬਾਗ ਸੋਹਣਿਆ, ਦੂਜਾ ਕਹਿੰਦਾ ਅਸੀਂ ਚੂਪਦੇ ਗਨੇਰੀਆਂ ਰਹਿ ਗਏ ਤੇ ਨਾਰ ਕੋਈ ਹੋਰ ਲੈ ਗਿਆ।
ਜੀ, ਇਹ ਵੀ ਹੋ ਜਾਂਦਾ ਜੀ। ਸਾਹਿਬ ਕੱਲ੍ਹ ਨੂੰ ਕਹਿੰਦੇ ਪਏ ਜੀ khadoor sahib ਵੈਸੇ ਤਾਂ ਅਕਾਲੀਆਂ ਦਾ ਜ਼ੋਰ ਸੀ ਕਿਸੇ ਟਾਈਮ ਦੇ ਵਿੱਚ, ਪਰ ਮੰਨਾ ਇੱਥੇ ਸਟਰੋਂਗ ਆ ਜੀ, ਪਰ ਜਦੋਂ ਦਾ ਭਾਜਪਾ ਦੇ ਵਿੱਚ ਗਿਆ ਉਦੋਂ ਦਾ ਕੰਮ ਔਖਾ ਹੋ ਗਿਆ ਤੇ ਅਕਾਲੀ ਜਦੋਂ ਸੀਟ ਦੇਣਗੇ ਫੇਰ ਕਲੀਅਰ ਹੋਊਗਾ ਜੀ, ਇਹ ਕਹਿੰਦੇ ਪਏ ਆ। ਉੱਪਰ ਇੱਕ ਵੀਰ ਕਹਿੰਦੇ ਪਏ ਸੀ ਕਿ ਮੰਨਾ 3 ਵਾਰ ਵਿਧਾਇਕ ਬਣਿਆ ਜੀ, ਕਹਿੰਦੇ ਕਿ ਬਾਈ ਇੱਕ ਵੀਰ ਸੀਗੇ ਉੱਪਰਲੇ ਪਾਸੇ ਮਿੰਟੂ ਜੀ ਦਾ ਕਮੈਂਟ ਆਇਆ, ਕਿਉਂਕਿ ਕੱਲ੍ਹ ਵੀ ਗੱਲ ਚੱਲੀ ਸੀ ਉਹਨਾਂ ਦੀ।
ਨਹੀਂ, ਤਿੰਨ ਵਾਰੀ, ਹਾਂ, 2002, 2007 ਤੇ 12।
ਹਾਂਜੀ ਹਾਂ, ਤਾਂ ਉਹ ਕਹਿੰਦੇ ਜੀ 3 ਵਾਰੀ ਹੈ ਜੀ।
ਹਾਂ, ਇੱਕ ਵਾਰੀ khadoor sahib ਤੋਂ 2002, 7 ਤੇ 12। ਅੱਛਾ, ਉਹਨੇ ਹਰਾਇਆ ਬੜੇ ਤਗੜੇ ਬੰਦਿਆਂ ਨੂੰ ਆ, ਮੈਂ ਚੈੱਕ ਕੀਤਾ ਬਾਅਦ ਚ, ਮੰਤਰੀ ਸ਼ਬਾਜ਼ਪੁਰੀ ਨੂੰ,
ਅੱਛਾ ਜੀ ਜੀ, ਓਹੋ ਅੱਛਾ,
ਤਰਸੇਮ ਡੀਸੀ ਨੂੰ, ਤੇ ਇੱਕ ਵਾਰੀ ਹਰਾਇਆ ਰਣਜੀਤ ਛੱਜਲਵਿੱਡੇ ਨੂੰ। ਮਤਲਬ ਕਿ ਤਗੜੇ ਤਗੜੇ ਜਿਹੜੇ ਨਾਮੀ ਖਿਡਾਰੀ ਸੀਗੇ।
ਉਹਨਾਂ ਨੂੰ ਹਰਾਇਆ,
ਮੰਨਾ ਵਾਕਿਆ ਭਾਈ, ਮੰਨਾ ਵਾਕਿਆ, ਮੈਂ ਵੀ ਹੈਰਾਨ ਸੀ।
ਮੰਨਣਾ ਪੈਣਾ ਮੰਨੇ ਨੂੰ।
ਮੈਂ ਕਿਹਾ ਦੋ ਕੁ ਵਾਰੀ ਰਿਹਾ ਹੋਣਾ,
ਹਾਂਜੀ ਜੀ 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 ਜੀ, ਤਾਂ ਇਹਦੇ ਜੀ ਜੀ ਜੀ, ਇਹਦੇ ਨਾਲ ਕਹਿੰਦੇ ਕਿ ਬਾਈ ਜਗਤਾਰ ਸਿੰਘ ਸੰਧੂ ਜੀ ਹੈ, ਕਹਿੰਦੇ ਜੀ ਕਿ 80-20 ਦੀ ਸੈਟਿੰਗ ਹੋ ਗਈ ਹੈ, ਬਠਿੰਡਾ ਸੀਟ ਬਾਦਲਾਂ ਨੂੰ ਛੱਡ ਦਿੱਤੀ ਹੈ ਬਾਈ।
ਮੈਨੂੰ ਕੀ ਪਤਾ ਕਿ ਹੈਟ੍ਰਿਕ ਮਾਰੀ ਬੈਠਾ।
ਸਾਨੂੰ ਤਾਂ ਬਾਈ ਪਤਾ ਨਹੀਂ, ਚਲੋ ਕੋਈ ਗੱਲ ਨਹੀਂ ਜੀ, ਹੋ ਗਈ ਮੰਨ ਲੈਂਦੇ, ਕੁਛ ਨਾ ਕੁਛ ਤੁਸੀਂ ਗੱਲਾਂ ਦੱਸਦੇ ਰਿਹਾ ਕਰੋ।
80-20 ਦੀ ਹੁਣ ਦੇਖੋ ਅਸੀਂ ਕੀ ਕਹਿ ਸਕਦੇ ਹਾਂ ਹਜ਼ੂਰ, 80-20 ਦੀ ਹੋਈ ਆ, 75-25 ਦੀ ਹੋਈ ਆ, 50-50 ਦੀ ਹੋਈ ਆ। ਸਾਨੂੰ ਕੀ ਇਹਨਾਂ ਚੀਜ਼ਾਂ ਦਾ ਬਈ ਹੁਣ ਕੋਈ ਪ੍ਰਮਾਣ ਹੈਗਾ? ਤੁਸੀਂ ਆਜ਼ਾਦ ਹੋ, ਆਹੀ ਇਦਾਂ ਦੀ ਕੋਈ ਗੱਲ ਕਹਿ ਲਈਏ, ਨਾਲ ਦੀ ਨਾਲ ਆ ਹੁਣੇ ਫੋਨ ਆ ਜਾਣਾ ਕਿ ਜਨਾਬ ਮਾੜਾ ਜਿਹਾ ਦੱਸਿਓ ਤੁਸੀਂ ਕਿਹੜੀ ਦੂਰਬੀਨ ਨਾਲ ਵੇਖਿਆ ਸੌਦਾ, ਤੇ ਫਿਰ ਅਸੀਂ ਤੁਹਾਡਾ ਨਾਂ ਤੇ ਲੈਣੋਂ ਰਹੇ ਕਿ ਫਲਾਣਾ ਸਿੰਘ ਜੀ ਕਮੈਂਟ ਕਰ ਗਏ ਸਨ।
ਸਨ
ਸੋ ਇਹ ਗੱਲਾਂ ਜਿਹੜੀਆਂ ਤੁਸੀਂ ਕਰ ਸਕਦੇ ਹੋ ਜ਼ਰੂਰ, ਵਧੀਆ ਨਜ਼ਾਰੇ ਲਓ। ਅਸੀਂ ਤੇ ਕਹਿੰਦੇ ਕਿ ਆਪਾਂ ਕਿਹੜਾ ਕੋਈ ਇੱਥੇ ਆਪਾਂ ਕਹਿਣਾ ਵੀ ਏਮਸ ਖੋਲੋ ਜੀ, ਆ ਸਾਡੇ ਲਈ ਆਹ ਖੋਲੋ, ਆ ਸਾਡੇ ਲਈ ਆਹ ਖੋਲੋ। ਅਸੀਂ ਤੇ ਆ ਹੀ ਆ ਬਸ ਵੀ ਇੱਧਰੋਂ ਆ ਸੀਟ ਤੇ ਆ ਹੋ ਗਿਆ, ਉੱਧਰੋਂ ਆ ਸੀਟ ਤੇ ਆ ਹੋ ਗਿਆ।
ਜੀ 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 ਜੀ। ਤਾਂ ਇਹਦੇ ਨਾਲ ਹੀ ਕਮੈਂਟ ਕਰਨੇ ਜੀ ਕਿ ਡਿੰਪਾ ਕਿਉਂ ਪਿੱਛੇ ਹਟ ਗਿਆ ਜੀ, ਕਹਿੰਦੇ ਕਿ ਕੁਲਵੰਤ ਸਿੰਘ ਜੀ ਪੁੱਛਦੇ।
ਰਾਜੀ ਕਰ ਲਿਆ ਹੋਣਾ ਉਹਨਾਂ ਨੇ ਬਈ ਤੂੰ ਮਤਲਬ ਕਿ ਕਿਸੇ ਹੋਰ ਸਫ਼ਰ ਤੇ, ਉਹਨੇ ਲਿਖਿਆ ਤਾਂ ਹੈ ਕਿ ਨਵੇਂ ਸਫ਼ਰ ਦੀ ਸ਼ੁਰੂਆਤ, ਵੀ ਤੂੰ ਕਿਸੇ ਹੋਰ ਸਫ਼ਰ ਤੇ ਪੈ ਜਾ, ਇਹ ਸੜਕ ਖਾਲੀ ਕਰ ਦੇ, ਤਾਂ ਉਹਦੇ ਤੇ ਕੋਈ ਹੋਰ ਰੋਡ ਰੂਲਰ ਲੈ ਕੇ ਆ ਜਾਏਗਾ। ਉਹ ਕਿਹੜਾ ਸੁੰਨੀ ਰਹਿਣੀ ਹੈ, ਸੁੰਜੀ ਤੇ ਛੱਡਣੀ ਨਹੀਂ ਸੜਕ ਇਹਨਾਂ ਨੇ।
ਨਹੀਂ ਨਹੀਂ, ਉਹ ਨਹੀਂ ਸੁੰਨੀ ਛੱਡਦਾ ਜੀ। ਚੌਧਰੀ ਸਾਹਿਬ ਕਹਿੰਦੇ ਰਮਨਜੀਤ ਸਿੱਕੀ ਉਹ ਵੀ ਲਾਈਨ ਦੇ ਵਿੱਚ ਨੇ ਜੀ, ਕਹਿੰਦੇ ਕਿ ਰਾਣਾ ਗੁਰਜੀਤ ਉਹਨਾਂ ਦੀ ਸਪੋਰਟ ਕਰ ਰਹੇ ਆ ਪੂਰੀ, ਕਹਿੰਦੇ ਕਿ ਬਾਈ।
ਹਾਂ, ਫਿਰ ਰਾਣਾ ਫੈਮਿਲੀ ਸ਼੍ਰੀ ਅਨੰਦਪੁਰ ਸਾਹਿਬ ਚਲੇ ਜਾਏਗੀ।
ਪਰ ਉਹਨਾਂ ਦੇ ਉਹ ਹਾਂ, ਪਰ ਉਹਨਾਂ ਦੇ ਘਰੇ ਡੈਥ ਹੋ ਗਈ, ਇਸ ਕਰਕੇ ਹੋ ਸਕਦਾ ਥੋੜ੍ਹੇ ਜਿਹੇ ਮੇਰੇ ਖਿਆਲ ਨਾਲ ਉਹ ਹੁਣ ਤਾਂ ਪਰ
ਹਾਂਜੀ, ਸਿੱਕੀ ਸਾਹਿਬ ਵੀ ਆਪਦਾ ਦਾਅਵਾ ਥੋੜ੍ਹੀ ਛੱਡਣਗੇ।
ਨਹੀਂ ਛੱਡਣਗੇ। ਜੀ ਜੀ ਜੀ। ਤੇ ਚਲੋ ਕੋਈ ਗੱਲ ਨਹੀਂ ਮਿੰਟੂ ਜੀ, ਦਾਅਵੇਦਾਰੀਆਂ ਤਾਂ ਪੇਸ਼ ਕਰਨਾ ਹੀ ਹੈ, ਲੀਡਰ ਦਾ ਕੰਮ ਆ।